ਬਾਹਰ ਜਾਣ ਦੀ ਹੋੜ ਦੇ ਵਿੱਚ ਹੁਣ ਤੱਕ ਪਤਾ ਨਹੀਂ ਕਿੰਨੇ ਕੁ ਨੌਜਵਾਨ ਮੁੰਡੇ ਕੁੜੀਆਂ ਠੱਗੀ ਦਾ ਸ਼ਿਕਾਰ ਹੋ ਚੁੱਕੀਆਂ ਨੇ, ਪਰ ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਕੁੜੀਆਂ ਵਿਆਹ ਕਰਵਾ ਕੇ ਵਿਦੇਸ਼ ਦੀ ਧਰਤੀ ਤੇ ਪਹੁੰਚਦੇ ਸਾਰ ਹੀ ਗੋਰਿਆਂ ਦੇ ਰੰਗ ਦੇ ਵਿੱਚ ਰੰਗ ਜਾਂਦੀਆਂ ਨੇ ਅਤੇ ਜਿਸ ਦੇ ਨਾਲ ਵਿਆਹ ਕਰਵਾਇਆ ਹੁੰਦਾ ਹੈ ਉਸ ਨੂੰ ਧੋਖਾ ਦੇ ਕੇ ਉਸ ਨੂੰ ਲੱਤ ਮਾਰਦੀਆਂ ਨੇ। ਪਰ ਉੱਥੇ ਹੀ ਰਾਏਕੋਟ ਦੇ ਪਿੰਡ ਮਹਿਰਨਾ ਕਲਾਂ ਦੇ ਨੌਜਵਾਨ ਦੇ ਨਾਲ ਵੀ ਅਜਿਹਾ ਹੋਇਆ ਸੀ, ਜਿਸ ਨੇ ਲੱਖਾਂ ਰੁਪਈਆ ਲਾ ਕੇ ਕੁੜੀ ਨੂੰ ਆਈਲੈਟਸ ਪਾਸ ਕਰਵਾ ਕੇ ਉਸ ਦੇ ਨਾਲ ਵਿਆਹ ਕਰਵਾ ਕੇ ਸਟੱਡੀ ਵੀਜ਼ੇ ਤੇ ਬਾਹਰ ਭੇਜਿਆ ਸੀ, ਪਰ ਉੱਥੇ ਜਾ ਕੇ ਉਸਨੇ ਪਤੀ ਨਾਲ ਸਾਰੇ ਨਾਤੇ ਤੋੜਤੇ, ਜਿਸ ਤੋਂ ਬਾਅਦ ਪਰਿਵਾਰ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਤੇ ਹੁਣ ਜਦੋਂ ਲੜਕੀ ਦਿੱਲੀ ਏਅਰਪੋਰਟ ਤੇ ਪਹੁੰਚੀ ਤਾਂ ਉੱਥੇ ਉਸ ਨੂੰ ਕਾਬੂ ਕਰ ਲਿਆ।
ਹਾਂਜੀ ਹਾਂਜੀ ਬਾਪੂ ਜੀ।
ਦੇਖੋ ਜੀ, ਮੇਰਾ ਨਾਮ ਅਮਰੀਕ ਸਿੰਘ ਹੈ ਜੀ। ਮੇਰੇ ਬੇਟੇ ਜਗਰੂਪ ਸਿੰਘ ਦਾ ਜੋ ਮ- ਵਿਆਹ ਜੋ ਵੀ ਉਹਨਾਂ ਭਾਏ ਹੋਇਆ, ਮੇ ਭਾਣਾ ਵਾਪਰਿਆ। ਦੇਖੋ, ਉਹਦੇ ਮੈਰਿਜ ਕੀਤੀ ਸੀਗੀ ਤੇ ਚਾਰ ਨਵੰਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੀ। ਤੇ ਜਿਹੜੀ ਸਾਡੀ ਨੂੰਹ ਸੀ ਲੜਕੀ, ਉਹ ਵਧੀਆ ਸੀ, ਵਿਆਹ ਕੇ ਲੈ ਗਿਆ ਸੀ, ਵਧੀਆ ਪ੍ਰੋਗਰਾਮ ਚੱਲ ਰਿਹਾ ਸੀਗਾ। ਦੇਖੋ, ਚਾਰ ਨਵੰਬਰ ਤੋਂ ਲੈ ਕੇ ਉੱਨੀ ਦਸੰਬਰ ਤੱਕ ਸਾਡੇ ਕੋਲ ਰਹੀ ਤੇ ਵੀਹ ਦਸੰਬਰ ਦੀ ਉਹਦੀ ਫਲਾਈਟ ਸੀ। ਉੱਨੀ ਦਸੰਬਰ ਨੂੰ ਘਰੋਂ ਜਾ ਕੇ ਉਹ ਚਲੋ ਵਧੀਆ, ਹਮਾਰਾ ਬੇਟਾ ਜਗਰੂਪ ਸਿੰਘ ਉਹਨੂੰ ਏਅਰਪੋਰਟ ਤੱਕ ਛੱਡ ਕੇ ਵੀ ਆਇਆ ਸੀ। ਤੇ ਚਲੋ ਵਧੀਆ ਚੱਲੀ ਜਾਂਦਾ ਸੀਗਾ ਵਧੀਆ। ਪਹਿਲਾਂ ਸਾਨੂੰ ਪਹੁੰਚ ਕੇ ਉੱਥੇ ਫੋਨ ਵੀ ਕਰਦੀ ਰਹੀ, ਸਾਰੀ ਗੱਲਬਾਤ ਕਰਦੀ ਰਹੀ, ਜਾਣੀ ਵਧੀਆ ਦੋ ਸਾਲ ਅਸੀਂ ਉਹਦੀਆਂ ਫੀਸਾਂ ਭੇਜ ਰਹੇ, ਜਿੰਨੀਆਂ ਮੰਗ ਲੈਂਦੀ ਸੀ ਉਨੀ ਫੀਸ ਭੇਜ ਦਿੰਦੇ ਸੀ। ਤੇ ਬਾਅਦ ਵਿੱਚ ਜਾਣੀ ਮੰਨ ਲਓ ਦੋ- ਦੋ ਸਾਲ ਬਾਅਦ ਪੜ੍ਹਾਈ ਬਾਅਦ ਜਦੋਂ ਜਦ ਤੋਂ ਬਾਅਦ ਉਹਦੀ ਮੰਮੀ ਨੇ ਉਹਨੇ ਆਪਣੀ ਫਾਈਲ ਲਾ ਲਗਾਤੀ ਤੇ ਮੰਮੀ ਜੀ ਲੱਗ ਗਈ। ਮੰਮੀ ਦਾ ਵੀ ਆਪਣੇ ਜਗਰੂਪ ਸਿੰਘ ਨੇ ਜਾਣੀ ਵਧੀਆ ਉਹਦੇ ਨਾਲ ਪੈਸੇ ਸੋਹ ਕਰਕੇ ਤੇ ਵਧੀਆ ਉਹਦੇ ਕਾਗਜ਼ ਪੱਤਰ ਭੇਜ ਕੇ ਉਹਨੂੰ ਭੇਜਿਆ ਜੀ। ਤੇ ਜਦ ਤੋਂ ਬਾਅਦ ਉਸਦੀ ਮੰਮਾ ਚਲੇ ਗਈ, ਉਸ ਤੋਂ ਬਾਅਦ ਤਾਂ ਫਿਰ ਦਿਨ ਤੋਂ ਦਿਨ ਵਿਗੜਦੇ ਸਾਡੇ ਨਾਲ ਜਾਣੀ ਹਾਲਾਤ ਬਦਲਦੇ ਗਏ ਚਲੇ ਗਏ ਉਸਦੇ। ਮੁਕੱਦਮਾ ਅਸੀਂ ਜੁਲਾਈ ਦੋ ਹਜ਼ਾਰ ਇੱਕੀ ਨੂੰ ਕਰਾਇਆ ਸੀਗਾ ਜੀ। ਹਾਂਜੀ, ਸਾਨੂੰ ਪਤਾ ਲੱਗ ਗਿਆ ਸੀਗਾ ਵੀ ਚਲੋ ਵੀ ਇਹ, ਸਾਨੂੰ ਪਹਿਲਾਂ ਤਾਂ ਪਤਾ ਨਹੀਂ ਸੀਗਾ ਵੀ ਉਹਨੇ ਇੰਡੀਆ ਆਉਣਾ। ਬਾਅਦ ਵਿੱਚ ਸਾਨੂੰ ਪਤਾ ਲੱਗਿਆ ਵੀ ਇੰਡੀਆ ਆਉਣਾ ਤੇ ਸਾਨੂੰ ਜਿਸ ਦਿਨ ਉਹ ਗ੍ਰਿਫਤਾਰ ਕੀਤੀ, ਉਸ ਦਿਨ ਸਾਨੂੰ ਮੁਲਾਜ਼ਮਾਂ ਦੇ ਫੋਨ ਆਇਆ ਜੀ ਵੀ ਉਹਨੂੰ ਦਿੱਲੀ ਏਅਰਪੋਰਟ ਤੇ ਗ੍ਰਿਫਤਾਰ ਕਰ ਲਿਆ ਜੀ ਤੇ ਉਹਨੂੰ ਉਸਨੂੰ ਲੈ ਕੇ ਆਉਣਾ ਜੀ ਉੱਥੋਂ ਏਅਰ ਹਿਰਾਸਤ ਵਿੱਚ ਲੈ ਕੇ ਲੈ ਕੇ ਆਉਣਾ ਜੀ। ਤੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਹੇ ਹਾਂ ਜੀ ਤੇ ਜਾ ਕੇ ਆਉਣ ਵਾਲੀ ਜਿਹੜੀ ਹੋਰ ਵੀ ਕੋਈ ਲੜਕੀਆਂ ਨੇ, ਉਹ ਮ- ਆਪਣੇ ਸਹੁਰੇ ਪਰਿਵਾਰ ਨੂੰ ਧੋਖਾ ਨਾ ਦੇਣ ਦੇ ਸਕਣ ਉਹ, ਤੇ ਉਹਨਾਂ ਨੂੰ ਕੋਈ ਸਬਕ ਮਿਲ ਜਾਵੇ ਇਸ ਗੱਲ ਤੋਂ। ਤੇ ਬਾਕੀ ਹੁਣ ਜਿੰਨੇ ਸਾਡੇ ਪੈਸੇ ਉਹ ਫੈਸਲਾ ਹੋਊ ਜਿਵੇਂ ਉਹ ਦੇਖੀ ਜਾਊਗੀ। ਬਾਕੀ ਹੁਣ ਜਿਵੇਂ ਸਾਡਾ ਅਠਾਈ ਲੱਖ ਰੁਪਈਆ ਅਸੀਂ ਸਾਡਾ ਖਰਚਾ ਆਇਆ ਸੀ, ਸਾਰਾ ਖਰਚਾ ਉਹਦੀ ਪੜ੍ਹਾਈ ਤੇ ਹੀ। ਤੇ ਜੇ ਫੈਸਲਾ ਹੋ ਗਿਆ ਤਾਂ ਵਿਆਜ ਸਮੇਤ ਅਸੀਂ ਮ- ਮੰਗ ਕਰਾਂਗੇ ਉਹਦੀ। ਸੀਗੀ ਅਸੀਂ ਸਾਡੇ ਕੋਲ ਢਾਈ ਕਿੱਲੇ ਪ੍ਰਾਪਰਟੀ ਸੀਗੀ, ਜਿਸ ਵਿੱਚ ਅਸੀਂ ਸਾਰੇ ਵੇ- ਵੇਚ ਚੁੱਕੇ ਹਾਂ, ਥੋੜ੍ਹੀ ਰਹਿ ਗਈ ਹੈ ਸਾਡੇ ਕੋਲ, ਮਤਲਬ ਵਿੱਘਾ ਡੇਢ ਵਿੱਘਾ ਰਹਿ ਗਈ ਹੈ ਜੀ। ਉਨੀ ਕੁ ਦਾ ਹੁਣ ਕੀ ਇਹਨਾਂ ਕੀ ਕਰੇ ਕੀਤਾ ਸਰ ਸਕਦਾ ਉਹਦੇ ਨਾਲ, ਖਾਣ ਜੋਗੇ ਵੀ ਦਾਣੇ ਨਹੀਂ ਹੁੰਦੇ ਉਹਦੇ ਨਾਲ। ਇੰਡੀਆ ਇਹਦੀ ਆਪਦੀ ਸਿਸਟਰ ਤੇ ਕਿਤੇ ਮੈਰਿਜ ਹੋਊਗੀ, ਨਹੀਂ ਤਾਂ ਇਹਨੇ ਕਿਉਂ ਆਉਣਾ ਸੀਗਾ, ਸਾਨੂੰ ਤਾਂ ਕੋਈ ਪਤਾ ਨਹੀਂ ਸੀਗਾ ਜੀ। ਮੈਰਿਜ ਦੇ ਸਿਲਸਿਲੇ ਵਿੱਚ ਤੇ ਇਹਨੂੰ ਐ ਵੀ ਮੇਰੇ ਨੂੰ ਕਿਤੇ ਪ- ਇਹਨੂੰ ਗ੍ਰਿਫਤਾਰ ਮੈਂ ਨਹੀਂ ਹੋਊ ਸਕੂੰਗੀ, ਇਹਨੂੰ ਪਤਾ ਨਹੀਂ ਅਣਜਾਣ ਹੋਊਗੀ, ਕੀ ਸਮਝ ਸਕਦੇ ਹਾਂ ਇਹ ਗੱਲ ਤਾਂ ਜੀ। ਇਸ ਨੂੰ ਦਿੱਲੀ ਪੁਲਿਸ ਨੇ ਜੀ ਉੱਥੇ ਗ੍ਰਿਫਤਾਰ ਕਰਕੇ ਇਹਨਾਂ ਨੂੰ ਪੰਜਾਬ ਪੁਲਿਸ ਨੂੰ ਫੋਨ ਕੀਤਾ ਹੋਊਗਾ ਜੀ, ਤੇ ਪੰਜਾਬ ਪੁਲਿਸ ਵਾਲਿਆਂ ਨੇ ਫੋਨ ਸਾਨੂੰ ਲੜਕੇ ਨੂੰ ਕੀਤਾ। ਚਲੋ ਲੜਕਾ ਨਹੀਂ ਉੱਠੇਗਾ, ਮੈਨੂੰ ਪਤਾ ਲੱਗਿਆ, ਮੈਂ ਉਠਾਲ ਕੇ ਚਲੋ ਇਹ- ਇਹਨਾਂ ਨੂੰ ਗੱਡੀ ਕਰਕੇ ਭੇਜੀ, ਲੈ ਕੇ ਗਏ ਨਾਲ ਮੁੰਡੇ ਨੂੰ ਉੱਥੇ ਤੇ ਗ੍ਰਿਫਤਾਰ ਕਰਕੇ ਲੈ ਕੇ ਆਏ ਜੀ। ਤੇ ਅੱਜ ਉਹਨਾਂ ਨੂੰ ਪੇ- ਉੱਥੇ ਪੇਸ਼ ਕਰਕੇ ਯਾਨੀ ਅਦਾਲਤ ਵਿੱਚ ਇਹਨਾਂ ਨੇ ਰਿਮਾਂਡ ਲੈ ਲਿਆ। ਬਾਕੀ ਕੱਲ੍ਹ ਨੂੰ ਜੋ ਵੀ ਕਾਰਵਾਈ ਦੇਖੀ ਜਾਊਗੀ। ਸਾਨੂੰ ਪੂਰੇ ਦਾ ਪੂਰਾ ਇਨਸਾਫ ਮਿਲਣਾ ਚਾਹੀਦਾ ਜੀ। ਲੜਕੀ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ, ਤਾਂ ਕਿ ਆਉਣ ਵਾਲੀਆਂ ਹੋਰ ਲੜਕੀਆਂ ਨੂੰ ਵੀ ਇਸ ਤੋਂ ਮਤਲਬ ਸਬਕ ਮਿਲ ਸਕੇ ਜੀ।
ਬਹੁਤ ਵਧੀਆ ਰਹੀ ਮੇਰੇ ਨਾਲ ਮਹੀਨਾ, ਸਾਡਾ ਡੇਢ ਮਹੀਨਾ। ਔਰ ਬਾਅਦ ਚ ਬਾਹਰ ਦੀ ਤਿਆਰੀ ਹੋ ਗਈ ਸੀ। ਬਹੁਤ ਚੀਜ਼ ਦਵਾਈ ਉਹਨੂੰ, ਜਿਹੜੀ ਚੀਜ਼ ਮੰਗਦੀ ਸੀ ਉਹੀ ਸਾਰੀ ਚੀਜ਼ ਲੈ ਕੇ ਰੱਖ ਅਹ ਭੇਜੀ ਉਹਨੂੰ ਨਾਲ। ਫੇਰ ਕਹਿੰਦੀ ਮੈਂ ਉਹ ਚੀਜ਼ ਲੈਣੀ, ਉਹ ਲੈਣੀ, ਉਹ ਵੀ ਫਿਰ ਅਸੀਂ ਦਵਾਈ ਔਖੀ ਸੌਖਿਆਂ ਲੱਖ ਰੁਪਏ ਦੀ ਫੇਰ ਚੀਜ਼ ਉਹਨੇ ਮੰਗੀ, ਫੇਰ ਦਵਾਈ। ਫੇਰ ਜਾਣ ਲੱਗੀ ਵਧੀਆ ਖੁਸ਼ ਹੋ ਕੇ ਨਣਦ ਮਿਲ ਮਿਲ ਕੇ ਗਈ। ਫੋਨ ਵੀ ਕਰ- ਕਰਦੀ ਹੁੰਦੀ ਸੀ ਥੋੜਾ ਟਾਈਮ। ਉਦੋਂ ਬਾਅਦ ਚ ਵਧੀਆ ਗੱਲ, ਕ- ਕਈ ਵਾਰ ਕਹਿ ਦੇਣਾ ਮੈਨੂੰ ਟਾਈਮ ਨਹੀਂ ਹੈਗਾ ਮੰਮੀ। ਮੁੰਡੇ ਨੇ ਮੇਰੇ ਨੇ ਫੋਨ ਲਾਉਣਾ, ਕਹਿ ਦਿੰਦੀ ਮੈਂ ਬਿਜੀ ਆ, ਮੈਨੂੰ ਟਾਈਮ ਨਹੀਂ ਹੈਗਾ। ਜੇ ਅਸੀਂ ਇੱਧਰ ਲਾਉਣਾ ਕਿਸੇ ਦਾ, ਉਹਦਾ ਉਹਦਾ ਫੋਨ ਬਿਜੀ ਆਉਂਦਾ ਸੀ। ਫੇਰ ਵੀ ਵਧੀਆ ਕਰੀ ਗਈ, ਉਹ ਕਦੇ ਕਦੇ ਕਰ ਲੈਂਦੀ ਸੀ। ਜਦੋਂ ਉਹਦੀ ਮੰਮੀ ਬਾਹਰ ਚਲੀ ਗਈ, ਫਿਰ ਜਮੀ ਫੋਨ ਉਹਨੇ ਬੰਦ ਕਰਤਾ। ਕਹਿੰਦੇ ਵੀ ਸਾਡਾ ਕਿੰਨਾ ਪੈਸਾ ਲੱਗਿਆ ਉਹਨਾਂ ਪੂਰਾ ਮਿਲ ਜਾਵੇ ਸਾਨੂੰ, ਵੱਧ ਤੋਂ ਵੱਧ ਸਜ਼ਾ ਇਹਨੂੰ ਮਿਲਣੀ ਚਾਹੀਦੀ ਹੈ। ਹੋਰ ਕੁੜੀਆਂ ਨੂੰ ਵੀ ਪਤਾ ਲੱਗ ਜਾਵੇ ਵੀ ਕੀ ਮੈਂ ਕਰੀਦਾ, ਹੁਣ ਇਹਦੇ ਨਾਲ ਹੋ ਗਿਆ, ਆਪਾਂ ਹੁਣ ਵੀ ਡਰੋ ਵੀ ਆਪਾਂ ਨਾ ਇਹੋ ਜਿਹੀ ਗਲਤੀ ਕਰੋ। ਮੇਰੇ ਮੁੰਡੇ ਨੂੰ ਵੀ ਸੱਦੂਗੀ ਵੀ ਮੇਰੇ ਮੁੰਡਾ ਵੀ ਬਾਹਰਲੇ ਪੈਸੇ ਕਮਾਊ, ਮੈਂ ਵੀ ਨਾਲ ਜਾਊਂਗੀ, ਵੀ ਮੈਨੂੰ ਵੀ ਬਹੁਤ ਚਾਅ ਸੀ ਵੀ ਮੈਂ ਵੀ ਬਾਹਰ ਜਾਊਂ।
ਤੇ ਹੁਣ ਮਨ ਦੇ ਵਿੱਚ ਕਿਵੇਂ ਤੁਹਾਨੂੰ ਕਿਵੇਂ ਜਿਹਾ ਮਹਿਸੂਸ ਹੁੰਦਾ?
ਹੁਣ ਬਹੁਤ ਹੋਇਆ ਚਲ ਹੁਣ ਆਈ ਸਾਡੇ ਘਰੇ ਆਉਣਾ ਸੀ, ਹੁਣ ਉਧਰ ਆਈ ਨਹੀਂ ਹੈਗੀ, ਬਹੁਤ ਦੁੱਖ ਹੋਇਆ ਮੈਨੂੰ।
ਦਿੱਲੀ ਏਅਰਪੋਰਟ ਤੇ ਉਤਰਨ ਸਮੇਂ ਏਅਰਪੋਰਟ ਅਥਾਰਟੀ ਨੇ ਲੜਕੀ ਨੂੰ ਰੋਕ ਕੇ ਜ਼ਿਲ੍ਹਾ ਲੁਧਿਆਣਾ ਦਿਹਾਤੀ ਪੁਲਿਸ ਨੂੰ ਸੂਚਿਤ ਕੀਤਾ, ਜਿਸ ਤੇ ਥਾਣਾ ਸਦਰ ਰਾਏਕੋਟ ਅਧੀਨ ਪੈਂਦੀ ਪੁਲਿਸ ਚੌਂਕੀ ਲੋਟਬੱਦੀ ਦੇ ਇੰਚਾਰਜ ਗੁਰਸੇਵਕ ਸਿੰਘ ਦੀ ਅਗਵਾਈ ਵਾਲੀ ਟੀਮ ਨੇ ਗ੍ਰਿਫਤਾਰ ਕਰ ਲਿਆ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ।
ਸਾਡੇ ਕੋਲ ਇੱਕ ਅ, ਮੁਕੱਦਮਾ ਸੀ ਦਰਜ ਕਰਾਇਆ ਜਗਰੂਪ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਮੇਰਨਾ ਕਲਾਂ, ਥਾਣਾ ਸਦਰ ਰਾਏਕੋਟ ਜੀ ਪਿੰਡ ਪੈਂਦਾ। ਉਹਨਾਂ ਨੇ ਕੰਪਲੇਂਟ ਕੀਤੀ ਸੀ ਮਾਨਯੋਗ ਸੀਨੀਅਰ ਅਫੀਸਰ ਸਾਹਿਬਾਨ ਦੇ ਦਫ਼ਤਰ ਅ, ਕਿ ਇੱਕ ਲੜਕੀ ਜੈਸਮੀਨ ਕੌਰ ਪੁੱਤਰੀ ਚੰਚਲ ਸਿੰਘ ਵਾਸੀ ਕੁਰੂਕਸ਼ੇਤਰ ਹਾਲ ਵਾਸੀ ਦੋਰਾਹਾ, ਉਹਦੇ ਨਾਲ ਉਹਨਾਂ ਨੇ ਮੈਰਿਜ ਕਰੀ ਸੀ। ਮੈਰਿਜ ਇਸ ਬੇਸ 'ਤੇ ਅ, ਕਰੀ ਸੀ ਵੀ ਉਹ ਕੁੜੀ ਆਈਲੈਟ ਪਾਸ ਸੀ ਤੇ ਵਿਆਹ ਤੋਂ ਬਾਅਦ ਇਹਨੂੰ ਬਈ ਜਗਰੂਪ ਸਿੰਘ ਨੂੰ ਵਿਦੇਸ਼ ਲੈ ਕੇ ਜਾਊਗੀ ਕੈਨੇਡਾ।
ਦੋ ਹਜ਼ਾਰ ਪੰਦਰਾਂ 'ਚ ਇਹਨਾਂ ਦੀ ਮੈਰਿਜ ਹੋਈ ਅਤੇ ਉਹ ਇਹਨੇ ਦੋਸ਼ ਲਾਇਆ ਸੀ ਦਰਖਾਸਤ ਵਿੱਚ, ਕੰਪਲੇਂਟ 'ਚ, ਬਈ ਅਠਾਈ ਲੱਖ ਰੁਪਈਆ ਮੇਰੇ ਤੋਂ ਖਰਚਾ ਕੇ ਜਗਰੂਪ ਸਿੰਘ ਤੋਂ ਜ਼ਮੀਨ ਵੇਚ ਕੇ ਇਹਨੇ ਲਾਇਆ ਅਤੇ ਕੁੜੀ ਨੂੰ ਵਿਦੇਸ਼ ਭੇਜਿਆ ਪੜ੍ਹਾਈ ਬੇਸ 'ਤੇ। ਉਸ ਤੋਂ ਬਾਅਦ ਉਹ ਅ, ਇਹਨੂੰ ਉਹਨੇ ਮ- ਆਪਣਾ ਮਤਲਬ ਬੁਲਾਇਆ ਨਹੀਂ ਕੈਨੇਡਾ, ਅਤੇ ਇਸ ਕਰਕੇ ਅ, ਇਹਨੇ ਕੰਪਲੇਂਟ ਦਿੱਤੀ ਅਤੇ ਉਹ ਕੰਪਲੇਂਟ ਦੀ ਪੜਤਾਲ ਹੋਣ ਉਪਰੰਤ ਅ, ਮੁਕੱਦਮਾ ਨੰਬਰ ਚੁਰਾਨਵੇਂ ਅਮ, ਸਾਲ ਦੋ ਹਜ਼ਾਰ ਇੱਕੀ ਤੇ ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਛੇ ਆਈ ਪੀ ਸੀ ਥਾਣਾ ਸਦਰ ਰਾਏਕੋਟ ਦਰਜ ਹੋਇਆ ਸੀ। ਉਸ ਮੁਕੱਦਮੇ ਦੀ ਤਫਤੀਸ਼ ਦੌਰਾਨ ਅਸੀਂ, ਉਹ ਕੁੜੀ ਆਲਰੇਡੀ ਕੈਨੇਡਾ ਜਾ ਚੁੱਕੀ ਸੀ ਵਿਆਹ ਕਰਾ ਕੇ, ਤਾਂ ਅਸੀਂ ਐਲ ਓ ਸੀ ਜਾਰੀ ਕਰਵਾਈ ਸੀ ਅਮ, ਅਮ, ਤਾਂ ਜੋ ਉਹਨੂੰ ਜਦੋਂ ਆਵੇ ਤਾਂ ਅਸੀਂ ਉਹਨੂੰ ਕਾਬੂ ਕਰ ਸਕੀਏ। ਅਤੇ ਉਹ ਐਲ ਓ ਸੀ ਉਹ ਕੈਨੇਡਾ ਤੋਂ ਆਈ ਅਤੇ ਉਹ ਸਾਨੂੰ ਏਅਰਪੋਰਟ ਵਾਲਿਆਂ ਵੱਲੋਂ ਸੂਚਨਾ ਦਿੱਤੀ ਗਈ ਵੀ ਭਾਈ ਆ ਜਾਓ, ਇਹਨੂੰ ਸਾਡੇ ਹੈਂਡਓਵਰ ਕਰਤਾ ਉਹਨਾਂ ਨੇ ਉਹਨੂੰ ਕਰਕੇ ਅਮ, ਕਾਬੂ ਕਰਕੇ, ਅਤੇ ਉਹਦੀ ਅਸੀਂ ਇਸ ਮੁਕੱਦਮੇ 'ਚ ਅਰੈਸਟ ਪਾਈ ਹੈ ਜੀ। ਅਤੇ ਕੱਲ੍ਹ ਅੱਜ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਅਮ, ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜੀ। ਇਸ ਮੁਕੱਦਮੇ 'ਚ ਉਹ ਤੋਂ ਪੁੱਛਗਿੱਛ ਜਾਰੀ ਹੈ ਜੀ। ਇਹ ਅ, ਦੇਖੋ ਜੀ, ਇੱਕ ਤਾਂ ਬੰਦਾ ਬੇਰੁਜ਼ਗਾਰ ਹੁੰਦਾ, ਉਹਦੇ ਨਾਲ ਉਹਨੇ ਆਪਣੀ ਜੋਬ ਲਈ ਉਹ ਇਹ ਸਾਰਾ ਕੁਛ ਕਰਦਾ, ਅਤੇ ਇੱਕ ਉਹਦੀ ਅ, ਹੋਰ ਪ੍ਰੋਪਰਟੀ ਲੋਸ ਹੋ ਜਾਂਦੀ ਆ ਅਤੇ ਉਹ ਨਾ ਤਾਂ ਇੱਧਰਲਾ ਰਹਿੰਦਾ ਨਾ ਉੱਧਰਲਾ। ਅਜਿਹਾ ਨਹੀਂ ਕਰਨਾ ਚਾਹੀਦਾ ਜੀ। ਕਾਨੂੰਨ ਦੇ ਹੱਥ ਲੰਬੇ ਆ ਜੀ, ਜੋ ਕਰੂਗਾ ਉਹ ਬਚ ਨਹੀਂ ਸਕਦਾ। ਅ, ਸਾਡੀ ਅਪੀਲ ਆ ਇਹ ਨੌਜਵਾਨਾਂ ਨੂੰ, ਲੜਕੀਆਂ ਅਤੇ ਲੜਕਿਆਂ ਨੂੰ ਬਈ ਅ, ਅਜਿਹਾ ਨਹੀਂ ਕਰਨਾ ਚਾਹੀਦੀ ਧੋਖੇਬਾਜ਼ੀ। ਇਹਦੇ ਨਾਲ ਉਹਨਾਂ ਦਾ ਵੀ ਅ, ਭਵਿੱਖ ਖਰਾਬ ਹੁੰਦਾ, ਮੁਕੱਦਮੇਬਾਜ਼ੀ 'ਚ ਪੈਂਦੇ ਆ, ਫਿਰ ਮਤਲਬ ਉਹਨਾਂ ਦਾ ਜਿਹੜਾ ਅਮ, ਅ, ਭਵਿੱਖ ਫਿਊਚਰ ਆ ਉਹ ਵੀ ਤਬਾਹ ਹੁੰਦਾ ਜੀ।
ਖੈਰ, ਦੇਖਿਆ ਜਾਵੇ ਤਾਂ ਜੇਕਰ ਅਜਿਹਾ ਸਾਰਿਆਂ ਨਾਲ ਹੋਵੇ ਤਾਂ ਕੋਈ ਵੀ ਲੜਕੀ ਬਾਹਰ ਜਾ ਕੇ ਆਪਣੇ ਪਤੀ ਨੂੰ ਧੋਖਾ ਨਹੀਂ ਦੇਵੇਗੀ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।